ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਅੱਜ 1 ਜੁਲਾਈ 2025 ਨੂੰ ਰੋਪੜ ਸ਼ਹਿਰ ਦੇ ਸਾਹਮਣੇ ਭਾਖੜਾ ਨਹਿਰ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਪਾਣੀ ਆ ਰਿਹਾ ਜੋ ਭਾਖੜਾ ਨਹਿਰ ਦੇ ਵਿੱਚ। ਲੈਵਲ ਦੇਖ ਸਕਦੇ ਹੋ, ਪਾਣੀ ਦਾ ਰੰਗ ਆਮ ਤੌਰ ਤੇ ਨੀਲਾ ਹੁੰਦਾ, ਬਹੁਤ ਸਾਫ਼ ਹੁੰਦਾ, ਪਰ ਹੁਣ ਕੁਝ ਦਿਨਾਂ ਤੋਂ ਰੁਕ ਰੁਕ ਕੇ ਬਾਰਿਸ਼ ਹੋ ਰਹੀ ਆ। ਬਾਰਿਸ਼ ਦੀ ਵਜ੍ਹਾ ਨਾਲ ਨਹਿਰ ਦੇ ਕੰਢਿਆਂ ਤੋਂ ਮਿੱਟੀ ਵੀ ਘੁਲ ਕੇ ਵਿੱਚ ਆ ਜਾਂਦੀ ਹੈ, ਜਿਹਦੇ ਨਾਲ ਕੁਝ ਰੰਗ ਘਸਮੈਲਾ ਹੋ ਜਾਂਦਾ। ਫਿਰ ਵੀ ਰੰਗ ਪਾਣੀ ਦਾ ਕਾਫੀ ਸਾਫ਼ ਆ, ਪਰ ਜੋ ਆਮ ਤੌਰ ਤੇ ਬਿਲਕੁਲ ਨੀਲੇ ਰੰਗ ਦਾ ਸਾਫ਼ ਹੁੰਦਾ, ਉੱਦਾਂ ਦਾ ਨਹੀਂ। ਇਹ ਅੱਗੇ ਦੇਖੋ ਜਿੱਧਰ ਨੂੰ ਪਾਣੀ ਜਾ ਰਿਹਾ, ਇਹ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਭਾਖੜਾ ਨਹਿਰ ਦੇ ਉੱਪਰ ਪੁਲ ਆ, ਕਿਉਂਕਿ ਇੱਧਰ ਢਲਾਣ ਆ, ਪੁਲ ਤੋਂ ਥੱਲੇ ਨੀਵੀਂ ਜਗ੍ਹਾ ਨੂੰ ਜਾਂਦਾ ਪਾਣੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਕਣੀਆਂ ਪੈ ਰਹੀਆਂ, ਹੁਣ ਵੀ ਹਲਕਾ ਮੀਂਹ ਪੈ ਰਿਹਾ। ਪਾਣੀ ਦਾ ਲੈਵਲ ਦੇਖੋ ਕਿੱਦਾਂ ਉੱਪਰ ਤੱਕ ਹੋਇਆ ਪਿਆ, ਨਹੀਂ ਤੇ ਪਹਿਲੇ 12-13 ਫੁੱਟ ਡਾਊਨ ਹੁੰਦਾ ਸੀ। ਹੁਣ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਤੁਹਾਡੇ ਸਾਹਮਣੇ ਆ। ਇਹ ਆ ਜੀ ਰੋਪੜ ਸ਼ਹਿਰ ਦੇ ਸਾਹਮਣੇ ਭਾਖੜਾ ਨਹਿਰ ਵਿੱਚ ਪਾਣੀ ਦੀ ਤੁਹਾਨੂੰ ਅੱਜ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਨਹਿਰ ਦੇ ਪਾਰ ਮੈਂ ਜਾ ਕੇ ਦੂਸਰੀ ਸਾਈਡ ਤੇ, ਰੋਪੜ ਵਾਲੀ ਸਾਈਡ ਤੇ ਚਲਾ ਗਿਆ। ਉਧਰ ਦੇਖ ਸਕਦੇ ਹੋ ਤੁਸੀਂ, ਉਧਰੋਂ ਮੈਂ ਦਿਖਾ ਰਿਹਾ ਤੁਹਾਨੂੰ। ਇਹ ਦੇਖੋ, ਪਹਿਲੇ ਮਾਜਰੀ ਵਾਲੀ ਸਾਈਡ ਤੋਂ ਦਿਖਾ ਰਿਹਾ ਸੀ ਜਿੱਧਰ ਪਾਣੀ ਜਾ ਰਿਹਾ, ਹੁਣ ਮੈਂ ਰੋਪੜ ਵਾਲੀ ਸਾਈਡ ਤੇ ਨਹਿਰ ਕ੍ਰਾਸ ਕਰਕੇ ਚਲਾ ਗਿਆ, ਉਧਰੋਂ ਤੁਹਾਨੂੰ ਦਿਖਾ ਰਿਹਾ। ਇਹ ਹੈ ਜੀ ਅੱਜ 1 ਜੁਲਾਈ 2025 ਨੂੰ। ਇੱਥੇ ਸਾਹਮਣੇ ਦੇਖੋ ਮਸ਼ੀਨਾਂ ਆ ਗਈ ਆ, ਮਸ਼ੀਨਰੀ। ਇੱਥੇ ਪੁਲ ਬਣਨਾ, ਇੱਥੇ 10 ਮੀਟਰ ਚੌੜਾ ਪੁਲ ਬਣਨਾ। ਇਹ ਮਸ਼ੀਨਰੀ ਦੇਖੋ ਆ ਗਈ ਆ, ਕੰਮ ਸ਼ੁਰੂ ਹੋ ਗਿਆ। ਪਹਿਲਾ ਜੋ ਨਹਿਰ ਦਾ ਪੁਲ ਆ, ਇਹ ਤੰਗ ਆ ਪੁਲ ਕਾਫੀ, ਦੇਖ ਸਕਦੇ ਹੋ ਤੁਸੀਂ ਸਾਹਮਣੇ ਪੁਲ ਦੇਖ ਰਹੇ ਹੋ। ਇੱਥੋਂ ਸਿੰਗਲ ਗੱਡੀ ਲੰਘਦੀ ਆ, ਪੁਲ ਤੰਗ ਆ। ਔਰ ਹੁਣ ਇੱਥੇ ਪੁਲ ਖੁੱਲ੍ਹਾ ਬਣ ਰਿਹਾ, ਜੋ ਕਿ 10 ਮੀਟਰ ਚੌੜਾ, ਜੋ 32-33 ਫੁੱਟ ਚੌੜਾ ਹੋ ਜਾਣਾ। ਇਹ ਦੇਖ ਸਕਦੇ ਹੋ, ਪਹਿਲਾ ਪੁਲ ਦੇਖੋ ਤੁਸੀਂ।
ਇਹ ਹੈ ਜੀ ਇੱਧਰ ਮਸ਼ੀਨਰੀ ਖੜ੍ਹੀ ਕੀਤੀ ਹੈ ਲਿਆ ਕੇ, ਜੋ ਪੁਲ ਬਣਾਉਣ ਦੇ ਕੰਮ ਆਉਣੀ ਆ। ਇੱਥੇ ਪੁਲ ਬਣਨਾ ਸਾਹਮਣੇ, ਕਿਉਂਕਿ ਪਹਿਲਾ ਪੁਲ ਤੰਗ ਆ, ਸਿੰਗਲ ਗੱਡੀ ਲੰਘਦੀ ਆ। ਇਹ ਦੇਖ ਸਕਦੇ ਹੋ ਤੁਸੀਂ, ਸਾਹਮਣੇ ਗੱਡੀ ਆ ਰਹੀ ਆ, ਇਹਨੂੰ ਰੁਕਣਾ ਪੈ ਰਿਹਾ। ਪੁਲ ਤੰਗ ਹੋਣ ਦੀ ਵਜ੍ਹਾ ਨਾਲ ਲਾਗੇ ਖੁੱਲ੍ਹਾ ਪੁਲ ਬਣ ਰਿਹਾ। ਇਹ ਹੈ ਜੀ ਰੋਪੜ ਨੰਗਲ ਚੌਂਕ ਦੇ ਸਾਹਮਣੇ ਜੋ ਭਾਖੜਾ ਨਹਿਰ ਦੇ ਉੱਪਰ ਪੁਲ ਆ। ਇਹ ਦੇਖੋ, ਇੱਧਰ ਮਟੀਰੀਅਲ ਵੀ ਆਉਣਾ ਸ਼ੁਰੂ ਹੋ ਗਿਆ। ਇਹ ਸਰੀਆ ਇੱਥੇ ਢੇਰ ਕੀਤਾ ਹੋਇਆ ਪੁਲ ਵਾਸਤੇ। ਪੁਲ ਦੀ ਸਮੱਗਰੀ ਆਉਣੀ ਸ਼ੁਰੂ ਹੋ ਗਈ ਆ। ਇਹ ਦੇਖ ਸਕਦੇ ਹੋ ਅੱਜ ਤੁਸੀਂ ਭਾਖੜਾ ਨਹਿਰ ਵਿੱਚ ਪਾਣੀ ਦਾ ਲੈਵਲ ਔਰ ਪਾਣੀ ਦਾ ਰੰਗ। ਰੰਗ ਸਾਫ਼ ਆ, ਪਰ ਪਹਿਲੇ ਜਿੰਨਾ ਸਾਫ਼ ਨਹੀਂ ਹੈ। ਇਹ ਰੋਪੜ ਸ਼ਹਿਰ ਦੇ ਸਾਹਮਣੇ ਆ ਜੀ। ਸਾਹਮਣੇ ਦੇਖੋ ਟ੍ਰੈਫਿਕ ਜਾ ਰਹੀ ਹੈ। ਇਹ ਨੈਸ਼ਨਲ ਹਾਈਵੇ ਚੰਡੀਗੜ੍ਹ ਤੋਂ ਨੰਗਲ ਰੋਡ ਹੈ ਇਹ। ਇਹ ਰੋਪੜ ਸ਼ਹਿਰ ਦੇ ਸਾਹਮਣੇ ਹੈ ਜੋ ਫਲਾਈਓਵਰ ਬਣਿਆ ਰੇਲਵੇ ਫਾਟਕ ਦੇ ਉੱਪਰ। ਇਹ ਉੱਥੋਂ ਦੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਇਹ। ਔਰ ਭਾਖੜਾ ਨਹਿਰ ਦੇ ਵਿੱਚ ਲੈਵਲ ਦੇਖੋ, ਸਾਹਮਣੇ ਕੰਢਾ ਦਿਖ ਰਿਹਾ, ਕਾਫੀ ਲੈਵਲ ਅੱਜ ਹਾਈ ਹੈ ਇਹਦਾ। ਸੋ ਇਹ ਤੁਹਾਨੂੰ ਦਿਖਾਇਆ ਜੀ ਅੱਜ 1 ਜੁਲਾਈ 2025 ਨੂੰ ਭਾਖੜਾ ਨਹਿਰ ਵਿੱਚ ਪਾਣੀ ਦਾ ਤਾਜ਼ਾ ਹਾਲ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।